ਅੱਜ ਆਮ ਇਜਲਾਸ ਹੋ ਰਿਹਾ ਜੀ Batala ਸ਼ੂਗਰ ਮਿਲ ਦਾ। ਅਸੀਂ ਸਟਾਲ ਲਾਇਆ ਹੋਇਆ ਕਿ ਵੈਰਾਈਟੀ ਵਾਈਜ਼ ਜਿਹੜੀ ਹੈ, ਜਿਹੜੀ ਜਿਹੜੀ ਵੈਰਾਈਟੀਆਂ ਸਾਨੂੰ ਪੀਏਯੂ ਵੱਲੋਂ ਦਿੱਤੀਆਂ ਹੋਈਆਂ ਮਿੱਲਾਂ ਨੂੰ, ਉਹ ਵਾਲੀਆਂ ਜੀ। ਜਿੱਦਾਂ ਅਠਾਨਵੇਂ ਵੈਰਾਈਟੀ ਹੈ, ਨਵੀਂ ਵੈਰਾਈਟੀ ਆਈ ਹੈ ਜੀ ਪੀਏਯੂ ਵੱਲੋਂ ਇਹ, ਤੇ ਇੱਕ ਨੜਿੰਨਵੇਂ ਵੈਰਾਈਟੀ ਹੈ। ਇਹ ਨਵੀਆਂ ਲਾਂਚ ਹੋਈਆਂ ਜਿਹੜੀ ਜ਼ਿਮੀਂਦਾਰਾਂ ਨੂੰ ਅਸੀਂ ਦੇ ਰਹੇ ਹਾਂ ਜੀ। ਸਰ, ਇਹਦਾ ਫਾਇਦਾ ਹੈ ਕਿ ਵੱਧ ਤੋਂ ਵੱਧ ਰਿਕਵਰੀ ਮਿੱਲਾਂ ਦੀ ਆਵੇ, ਤਾਂ ਕਿ ਜੋ ਖੰਡ ਵਿਕ ਸਕੇ ਤੇ ਛੇਤੀ ਤੋਂ ਛੇਤੀ ਗੰਨਾ ਦੇ ਆਪਣਾ ਕਿਸਾਨਾਂ ਦੀ ਪੇਮੈਂਟ ਹੋ ਸਕੇ।
ਇੱਕ ਤਾਂ ਪਿਛਲੇ ਜਿਹੜੇ ਇਜਲਾਸ ਦੇ ਕੁਝ ਮੁੱਦੇ ਸੀਗੇ, ਉਹਨਾਂ ਨੂੰ ਇੱਥੇ ਸੋਲਵ ਕੀਤਾ ਗਿਆ। ਉਸ ਤੋਂ ਬਾਅਦ ਵਿੱਚ ਕਿਸਾਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਉਹਨਾਂ ਦੀ ਕੈਂਟੀਨ ਜਿਹੜੀ ਉਹਨੂੰ ਸਹੀ ਕੀਤਾ ਜਾਵੇ, ਉਹ ਫੈਸਲਾ ਕੀਤਾ ਗਿਆ। ਫਿਰ ਉਸ ਤੋਂ ਬਾਅਦ ਕੈਲੰਡਰਿੰਗ ਸਿਸਟਮ ਬਾਰੇ ਕਿਹਾ ਗਿਆ ਕਿ ਕੈਲੰਡਰਿੰਗ ਸਿਸਟਮ ਬਿਲਕੁਲ ਫੇਅਰ ਹੋਣਾ ਚਾਹੀਦਾ ਹੈ। ਉਹਦੇ ਵਾਸਤੇ ਵੀ ਅਸੀਂ ਬਿਲਕੁਲ ਇਸ ਵਾਰ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਕੈਲੰਡਰਿੰਗ ਸਿਸਟਮ ਬਿਲਕੁਲ ਫੇਅਰ ਹੋਏਗਾ। ਜਿਸ ਤਰ੍ਹਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਛੋਟੇ ਕਿਸਾਨਾਂ ਨੂੰ ਪਹਿਲਾਂ ਪਰਚੀਆਂ ਦੇਣੀਆਂ ਚਾਹੀਦੀਆਂ, ਉਹਦੇ ਬਾਰੇ ਵੀ ਅਸੀਂ ਵਿਚਾਰ ਕਰਾਂਗੇ ਤੇ ਜ਼ਰੂਰ ਉਹਦੇ ਤੇ ਕੁਝ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਤਿੰਨ ਚਾਰ ਸੌ ਕਿਸਾਨ ਜਿਹੜੇ ਆ, ਉਹਨਾਂ ਨੇ ਇੱਥੇ ਆਏ ਆ ਔਰ Batala ਕੋਆਪਰੇਟਿਵ ਸ਼ੂਗਰ ਮਿਲ ਦਾ ਜਿਹੜਾ ਵੀ ਏਰੀਆ ਵਾ, ਜਿੰਨੇ ਵੀ ਏਰੀਏ ਦੇ ਵਿੱਚ ਜਿੰਨਾ ਵੀ ਸਾਨੂੰ ਨੋਮੀਨੇਟ ਕੀਤਾ ਹੈ ਗਵਰਨਮੈਂਟ ਨੇ, ਜਿਹੜਾ ਡੇਰਾ ਬਾਬਾ ਨਾਨਕ ਤੱਕ ਵੀ ਹੈਗਾ ਆ, ਸ਼- ਸ਼੍ਰੀ ਹਰਗੋਬਿੰਦਪੁਰ ਤੱਕ ਵੀ ਹੈਗਾ ਆ, Gurdaspur ਏਰੀਆ ਵੀ ਇਨਕਲੂਡਡ ਆ, ਕਾਦੀਆਂ ਇਨਕਲੂਡਡ ਆ, ਸਾਰਾ ਦੀਨਾਨਗਰ ਤੱਕ ਏਰੀਆ।
ਅਪਗ੍ਰੇਡੇਸ਼ਨ ਜਾਂ ਨਵੀਂ ਟੈਕਨੋਲੋਜੀ ਬਾਰੇ ਕੋਈ ਗੱਲ?
ਅਪਗ੍ਰੇਡੇਸ਼ਨ ਦਾ ਇਦਾਂ ਹੈ ਕਿ ਅਰਲੀਅਰ ਜਿਹੜਾ Batala ਕੋਆਪਰੇਟਿਵ ਸ਼ੂਗਰ ਮਿਲ ਪੰਦਰਾਂ ਸੌ T C D ਦਾ ਪਲਾਂਟ ਸੀਗਾ, ਹੁਣ ਪੈਂਤੀ ਸੌ T C D ਦਾ ਪਲਾਂਟ ਹੈ, ਜਿਹੜਾ ਪਿਛਲੇ ਸਾਲ ਇਨੌਗਰੇਟ ਕੀਤਾ ਗਿਆ ਔਰ ਉਹ ਪਲਾਂਟ ਦਾ ਟ੍ਰਾਇਲ ਰਨ ਬਹੁਤ ਵਧੀਆ ਰਿਹਾ। ਅਸੀਂ ਵੀਹ ਲੱਖ ਚੁਰੰਜਾ ਹਜ਼ਾਰ ਕੁਇੰਟਲ ਉਹਦੇ ਚ ਗੰਨਾ ਪਿੜਾਈ ਕੀਤਾ ਔਰ ਇਸ ਲਾਸਟ ਈਅਰ ਅਸੀਂ ਰਿਫਾਈਨਡ ਸ਼ੂਗਰ ਪ੍ਰੋਡਿਊਸ ਕੀਤੀ ਸੀ, ਜਿਹੜੀ ਕਿ ਬਿਲਕੁਲ ਸਲਫਰਲੈਸ ਹੁੰਦੀ ਹੈ ਔਰ ਕੋਆਪਰੇਟਿਵ ਇੰਡਸਟਰੀ ਦੇ ਵਿੱਚ, ਕੋਆਪਰੇਟਿਵ ਸ਼ੂਗਰ ਮਿਲ 'ਚ Batala cooperative sugar mill first ਇਹੋ ਜਿਹੀ ਸ਼ੂਗਰ ਮਿਲ ਹੈ ਜਿਹਦੇ 'ਚ ਸਲਫਰਲੈਸ ਰਿਫਾਈਨਡ ਸ਼ੂਗਰ ਜਿਹੜੀ ਹੈ ਉਹ ਪ੍ਰੋਡਿਊਸ ਕੀਤੀ। ਹੁਣ ਨੈਕਸਟ ਈਅਰ ਜਿਹੜਾ ਆ, ਅਸੀਂ ਫਾਰਮਾ ਸ਼ੂਗਰ ਵੀ ਪ੍ਰੋਡਿਊਸ ਕਰਾਂਗੇ, ਪਲੱਸ ਇਲੈਕਟ੍ਰਿਸਿਟੀ ਜਨਰੇਟ ਹੋਈ ਜਿਹੜੀ ਉਹਨੂੰ ਐਕਸਪੋਰਟ ਵੀ ਕਰਾਂਗੇ, ਤਾਂ ਕਿ ਜ਼ਿਆਦਾ ਰੈਵਨਿਊ ਜਨਰੇਟ ਹੋਏ, ਤਾਂ ਕਿ ਕਿਸਾਨਾਂ ਦੀ ਜਿਹੜੀ ਅਦਾਇਗੀ ਉਹ ਸਮੇਂ ਸਿਰ ਹੋ ਸਕੇ।